ਮੈਂਬਰ ਸਹਿਬਾਨ ਸਰਪੰਚ ਸਾਹਿਬ ਅੱਜ ਆ ਪਹਾੜੀਆਂ اڈੇ ਦੇ ਹਾੜੀਆਂ ਪਿੰਡ ਦੇ ਨਾਲ ਲੱਗਦੇ ਸਾਰੇ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ ਜਿਨ੍ਹਾਂ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਬਣਨ ਜਾ ਰਿਹਾ ਸੋ ਬਹੁਤ ਖੁਸ਼ੀ ਹੈ ਸੋ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰੂਗਾ ਕਿ ਇਹ ਜਿਹੜਾ ਫਾਇਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ 10 ਲੱਖ ਦਾ ਸਿਹਤ ਲਈ ਸਾਡਾ ਮੁਫਤ ਇਲਾਜ ਵਾਸਤੇ ਮੁਫਤ ਕਾਰਡ ਬਣ ਜਾ ਰਿਹਾ ਸੋ ਸਾਰਿਆਂ ਨੂੰ ਮੈਂ ਮੁਬਾਰਕਵਾ ਦਿਨਾ ਤੇ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਇਹ ਜਰੂਰ ਆਪਾਂ ਕਾਰਡ ਬਣਾਉਣਾ ਸਾਰਿਆਂ ਨੇ ਕਿਉਂਕਿ ਸਾਰੇ ਆਪਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਪੀਸੀ ਮੈਂਬਰ ਹੋ ਵਰਕਰ ਹੋ ਸਰਪੰਚ ਸਹਿਬਾਨ ਹੋ ਬਲੋਂਗ ਪ੍ਰਧਾਨ ਸਹਿਬਾਨ ਹੋ ਸਾਰੇ ਆਪਾਂ ਘਰ-ਘਰ ਜਾ ਕੇ ਜਿਵੇਂ ਕਾਰਡ ਬਣਾ ਰਹੇ ਹਰ ਇੱਕ ਪਰਿਵਾਰ ਦਾ ਕੋਈ ਕਾਰਡ ਤੋਂ ਰਹਿ ਨਾ ਜਾਵੇ ਕੋਈ ਵਾਂਝਾ ਰਹਿ ਨਾ ਜਾਵੇ ਤਾਂ ਜੋ ਪ੍ਰਮਾਤਮਾ ਕੋਈ ਦੁੱਖ ਤੇ ਨਾ ਦੇਵੇ ਅਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਵਧੀਆ ਹਸਪੀਟਲ ਚ ਹੋਵੇ ਵਧੀਆ ਇਲਾਜ ਹੋਵੇ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਜਿਹੜੇ ਹਸਪਤਲ ਵਿੱਚ ਆਡ ਕੀਤੇ ਆ ਜਿਹੜੇ ਸਾਰੇ ਤੋਂ ਜਿਹੜੇ ਹਸਪਤਲਾਂ ਦਾ ਨਾਮ ਸੁਣ ਕੇ ਡਰ ਲੱਗਦਾ ਸੀ ਉਹਨਾਂ ਹਸਪਤਲਾਂ ਦੇ ਜੇ ਕੋਈ ਦੁੱਖ ਆ ਵੀ ਜਾਂਦਾ ਤੇ ਉਹਨਾਂ ਹਸਪਤਲ ਜਿਹੜੇ ਹਸਪਤਾਲਾ ਉਹਨਾਂ ਵਿੱਚ ਸਾਡਾ ਇਲਾਜ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਉਹ ਫ੍ਰੀ ਹੋਵੇਗਾ ਸੋ ਮੈਂ ਹੁਣ ਬੇਨਤੀ ਕਰਾਂਗਾ ਸਾਰੇ ਹੀ ਬਾਰ ਬਾਰ ਜਿੰਨੇ ਵੀ ਭਰਾ ਇਹ ਆ ਆਪਾਂ ਇਹ ਕਾਰਡ ਬਣਾ ਲਈਏ ਸੋ ਨਾਮ ਦੇ ਨਾਲ ਮੁੰਡਾ ਸਾਡਾ ਜਿਹੜਾ ਰਜਿਸਟਰ ਸਿੰਘ ਕਰੀ ਜਾਊਗਾ ਤੋ ਸਾਰੀ ਆਪਾਂ ਕਾਰਡ ਬਣਾਈਏ ਤੇ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਣਾਈ ਪਹਿਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੱਚਿਆਂ ਦੀ ਐਜੂਕੇਸ਼ਨ ਉੱਪਰ ਚੱਕਣ ਲਈ ਹਰ ਸਕੂਲ ਦੇ ਵਿੱਚ ਜਾ ਕੇ ਜਿਹੜਾ ਵਧੀਆ ਬੈਠਣ ਦਾ ਬੰਦੋਬਸਥ ਕੀਤਾ ਵਧੀਆ ਰੂਮਾਂ ਦਾ ਸਕੂਲ ਦੀ ਜਿਹੜੇ ਟੀਚਰ ਸਹਿਬਾਨ ਆ ਉਹਨਾਂ ਨੂੰ ਵਧੀਆ ਐਜੂਕੇਸ਼ਨ ਪੜਾਉਣ ਵਾਸਤੇ ਪਹਿਲਾਂ ਟੀਚਰਾਂ ਨੂੰ ਪੜਾਇਆ ਫਿਰ ਬੱਚੇ ਨੂੰ ਪੜਾ ਰਿਆ 20000 ਕਰੋੜ ਰੁਪਏ ਪੰਜਾਬ ਦੇ ਇਸ ਕੰਮੇ ਲੱਗਾ ਉਸ ਤੋਂ ਬਾਅਦ ਖੇਡਾਂ ਵਤਨ ਪੰਜਾਬ ਜੀ ਦੀ ਸ਼ੁਰੂਆਤ ਕੀਤੀ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਿਆਇਆ ਗਿਆ। ਉਹਦਾ 63000 ਤੋਂ ਵੱਧ ਦਾ ਰੁਜ਼ਗਾਰ ਸਰਦਾਰ ਭਗਤ ਸਿੰਘ ਮਾਨਜ ਨੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਤਾ। ਵਧੀਆ ਐਜੂਕੇਸ਼ਨ ਹੋ ਗਈ, ਵਧੀਆ ਰੁਜ਼ਗਾਰ ਹੋ ਗਿਆ, ਬਹੁਤ ਵਧੀਆ ਸਿਹਤ ਸਵਾਵਾ ਮਹੱਲਾ ਕਰਨ ਕਰਨਾਂ ਚੱਲ ਰਹੀਆਂ ਸੀ। ਹੁਣ 10 ਲੱਖ ਦਾ ਬੀਮਾ ਦੇ ਰਹੇ ਆ ਤੇ ਬਿਜਲੀ ਦੇ ਬਿੱਲ maaf ਕੀਤੇ ਉਹ ਵੀ ਹਰ ਪਰਿਵਾਰ ਦਾ ਕੀਤਾ। ਪੁਰਾਣੀਆਂ ਪਾਰਟੀਆਂ ਮੈਂ ਨਹੀਂ ਵੀ ਆਪਣੇ ਆਦੇ ਕਰਤੇ ਦੂ ਵੀ ਇਹ ਸਾਡੀ ਪਾਰਟੀ ਦਾ ਕਰ ਲਓ ਦੂਜੇ ਦਾ ਰਹਿਣ ਤੋਂ। ਹਰ ਕੰਮ ਜਿਹੜਾ ਹਰ ਇੱਕ ਬੰਦੇ ਦਾ ਹੋ ਰਿਹਾ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸੋ ਹੁਣ ਸਿਹਤ ਸਵਾਵਾਂਵਾਂ ਪੂਰਾ ਧਿਆਨ ਹੈ ਤਾਂ ਜੋ ਕੋਈ ਪ੍ਰੋਬਲਮ ਨਾ ਆਵੇ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ 10 ਲੱਖ ਦਾ ਬੀਮਾ ਆਪਾਂ ਸਾਰਿਆਂ ਨੇ ਘਰ ਘਰ ਜਾ ਕੇ ਹਰ ਪਰਿਵਾਰ ਦਾ ਬਣਾਉਣਾ ਸੋ ਮੈਂ ਨੇ ਕਹਿੰਦਾ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਆਓ ਆਪਾਂ ਇਕੱਲੇ ਇਕੱਲੇ ਕਰਕੇ ਇਹ ਕਾਰਡ ਬਣਾਉਣਾ ਸ਼ੁਰੂ ਕਰਦਾ ਹਾਂ ਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੇ ਕਾਰਡ ਅਸੀਂ ਸ਼ੁਰੂਆਤ ਪਿੰਡਹਾੜੀਆਂ ਤੋਂ ਕੀਤੀ ਹੈ ਸੋ ਸਾਰੇ ਪਰਿਵਾਰਾਂ ਦੇ ਘਰ ਘਰ ਜਾ ਕੇ ਸਰਪੰਚ ਸਾਹਿਬ ਨਾਲ ਨੇ ਸਾਡੇ ਹਲਕਾ ਕੋਆਰਡੀਨੇਟਰ ਨਾਲ ਨੇ ਸਾਡੇ ਬਲੰਕ ਪੰਡਨ ਸਾਹਿਬ ਨਾਲ ਨੇ ਸਾਰੀ ਅਸੀਂ ਪੂਰੀ ਟੀਮ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਰੀ ਨਾਲ ਨੇ ਸਾਡੀ ਟੀਮ ਸਾਰੀ ਸੋ ਅਸੀਂ ਘਰ ਘਰ ਜਾ ਕੇ 10 ਲੱਖ ਦਾ ਬੀਮਾ ਕਾਰਡ ਜਿਹੜਾ ਮੁੱਖ ਮੰਤਰੀ ਸਰਦਾਰ ਪੂਨ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮ ਅਰਵਿੰਦ ਕੇਜਰੀਵਾਲੋਂ ਜੀ ਵੱਲੋਂ ਸ਼ੁਰੂਆਤ ਹੋਈ ਸੀ ਕਿ 10 ਲੱਖ ਦਾ ਇਲਾਜ ਹਰ ਪਰਿਵਾਰ ਦਾ ਮੁਫਤ ਇਲਾਜ ਹੋਣ ਜਾ ਰਿਹਾ ਹੈ ਉਹਦਾ ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਜਿਹੜੇ ਬਣ ਜਾ ਰਹੇ ਆ ਸੋ ਅੱਜ ਅਸੀਂ ਔਡੀਆਂ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰਕੇ ਹਰ ਪਰਿਵਾਰ ਦੀ ਇਹ ਰਜਿਸਟ੍ਰੇਸ਼ਨ ਕਰਵਾ ਰਹੇ ਹਾਂ ਤਾਂ ਜੋ ਹਰ ਪਰਿਵਾਰ ਪਰਮਾਤਮਾ ਕੋਈ ਦੁੱਖ ਨਾ ਲਵੇ ਜਿਹਦਾ ਉਹਦਾ ਇਲਾਜ ਹੈ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਨ ਜੀ ਦੇ ਸਕਰਦਾਈ ਦਾ ਉਹਦਾ ਮੁਫਤ ਹੋਵੇ ਸੋ ਪੂਰਾ ਹਲਕਾ ਖੋਸਾ ਪੂਰਾ ਹਰ ਪਰਿਵਾਰ ਖੋਸਾ ਸੋ ਮੈਂ ਤੁਹਾਡੇ ਚੈਨਲ ਰਹਿ ਵੀ ਸਾਰੇ ਪੰਜਾਬ ਵਾਸੀਆਂ ਨੂੰ ਪੂਰੇ ਆਪਣੇ ਹਲਕਾ ਸਾਹਨੇ ਵਾਲੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਹਰ ਪਰਿਵਾਰ ਦਾ ਸੀ ਕਾਰਡ ਬਣਾਵਾਂਗੇ ਹਰ ਪਰਿਵਾਰ ਨੂੰ ਇਹ ਮੁੱਖ ਮੰਤਰੀ ਸਰਦਾਰ ਪੂਰਨ ਸਿੰਘ ਮਾਨ ਜੀ ਵੱਲੋਂ ਸਹੂਲਤ ਜਿਹੜੀ ਦਿੱਤੀ ਜਾ ਰਹੀ ਹੈ ਪਰ ਮਾਤਮਾ ਕੋਈ ਦੁੱਖ ਨਾ ਰਵੇ ਕਿ ਦੁੱਖ ਆ ਵੀ ਜਾਵੇ ਤੇ ਜਿਹੜਾ ਇਲਾਜ ਹੈ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਜਾ ਕੇ ਆਪਣਾ ਇਲਾਜ ਕਰਾ ਸਕੀਏ ਜਿਹੜਾ ਹਸਪਤਾਲਾਂ ਦਾ ਨਾਂ ਲੈਣਾ ਵੀ ਡਰਦੇ ਸੀ ਕਿ ਉੱਥੇ ਬਹੁਤ ਲੱਖ ਰੁਪਏ ਖਰਚ ਜਾਂਦਾ ਉਹ ਸਾਰੇ ਵਧੀਆ ਪ੍ਰਾਈਵੇਟ ਹਸਪਤਾਲਾਂ ਵਿੱਚ ਆਪਣਾ ਇਲਾਜ ਜਿਹੜਾ ਉਹ ਮੁਫਤ ਹੈ ਸੋ ਮੁੱਖ ਮੰਤਰੀ ਸਰਦਾਰ ਪਰਮੋਦ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮਾਰਡਿਨ ਕੇਜਰੀਵਾਲ ਨੂੰ ਸਵਾਦ ਦੇ ਨਾਲ ਨਾਲ ਉੱਥੇ ਸਾਡੇ ਵਰਕਰ ਸਹਿਬਾਂ ਨੂੰ ਸਾਨੂੰ ਇਹੀ ਟ੍ਰੇਨਿੰਗ ਦਿੱਤੀ ਗਈ ਇਸੇ ਸਾਨੂੰ ਇਹ ਸਿੱਖਿਆ ਦਿੱਤੀ ਗਈ ਕਿ ਹਰ ਪਰਿਵਾਰ ਦਾ ਬਣਾਣਾ ਕਿ ਦੂਸਰੀਆਂ ਪਾਰਟੀਆਂ ਮੰਗ ਨਹੀਂ ਕਿ ਪਹਿਲਾਂ ਸ਼ਾਦੀ ਪਾਰਟੀ ਦਾ ਬਣਾ ਲਓ ਅਕਾਲੀ ਦਲ ਦਾ ਬਣਾ ਲਓ ਕਾਂਗਰਸ ਦਾ ਬਣਾ ਲਓ ਪਰ ਸਾਡੇ ਪਾਰਟੀ ਸੁਪਰੀਮੋ ਨੇ ਕਿਹਾ ਕਿ ਹਰ ਇੱਕ ਦਾ ਪਰਿਵਾਰ ਦਾ ਚਾਹੇ ਉਹ ਅਕਾਲੀ ਦਲ ਦਾ ਹੋਵੇ ਚਾਹੇ ਕਾਂਗਰਸ ਦਾ ਹੋਵੇ ਕਿਉਂਕਿ ਜਿਹੜੀ ਇਹ ਸਹੂਲਤਾ ਪੂਰੇ ਪੰਜਾਬ ਵਾਸਤੇ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ ਸਾਡੇ ਮੁੱਖ ਮੰਤਰੀ ਸੁਖਬੀ ਸਿੰਘ ਬਾਦਲ ਵੱਲੋਂ ਪਰ ਸਾਡੀ ਟੀਮ ਹਰ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੀ ਹੈ ਤਾਂ ਜੋ ਹਰ ਪਰਿਵਾਰ ਨੂੰ ਇਸ ਤੋਂ ਮਿਲ ਸਕੇ ਸੋ ਮੈਂ ਅੱਜ ਹਾੜੀਆਂ ਦੇ ਵਿੱਚ ਖੜਾ ਹਾਂ ਸਾਡੇ ਸਰਪੰਚ ਸਾਹਿਬ ਨਾਲ ਨੇ ਸੋ ਹਰ ਪਰਿਵਾਰ ਦਾ ਇਹ ਨਾਲ ਹੋ ਕੇ ਕਾਰਡ ਬਣਵਾ ਰਹੇ